ਗਰਮੀ ਭਾਵੇਂ ਬਹੁਤ ਜ਼ਿਆਦਾ ਪੈ ਰਹੀ ਹੈ, ਤੁਹਾਨੂੰ ਪਤਾ ਹੀ ਆ, ਕਿਉਂਕਿ ਸਰਕਾਰਾਂ ਵੱਲੋਂ ਵੀ ਸਮੇਂ-ਸਮੇਂ ਤੇ ਅਲਰਟ ਕੀਤਾ ਜਾਂਦਾ। ਬਾਕੀ ਗਰਮੀ ਦਾ ਕੋਈ ਪ੍ਰਭਾਵ ਜਿਹੜੀ ਸੰਗਤ ਤੇ ਨਹੀਂ ਪਿਆ, ਸੰਗਤ ਸਗੋਂ ਅੱਗੇ ਨੂੰ ਵੀ ਵੱਧ ਚੜ ਕੇ ਆ ਰਹੀ ਆ। ਜਿਹੜੀ ਗੱਲ ਪ੍ਰਬੰਧਾਂ ਦੀ ਕਰਦੇ ਹੋ, ਕਿਉਂਕਿ ਸਾਡਾ ਪਿਛਲਾ ਹੀ ਸਿਸਟਮ ਚੱਲਦਾ ਵਾ, ਜਿੱਦਾਂ ਬਰਕਰਮਾ ਵਾ, ਤੁਹਾਨੂੰ ਪਤਾ ਵਾ ਫਰਸ਼ ਜਿਹੜਾ ਵਾ ਗਰਮੀ ਨਾਲ ਬਹੁਤ ਗਰਮ ਹੋ ਜਾਂਦਾ ਵਾ। ਉਥੇ ਅੱਗੇ ਅਸੀਂ ਦੋ ਲਾਈਨਾਂ ਮੈਟ ਵਿਛਾਉਂਦੇ ਹਾਂ, ਹੁਣ ਚਾਰ ਕਰਤੀਆਂ ਵਾ। ਘੰਟੇ ਡੇਢ ਘੰਟੇ ਪਿੱਛੋਂ ਉਹਨਾਂ ਮੈਟਾਂ ਤੇ ਪਾਣੀ ਪਾਇਆ ਜਾਂਦਾ, ਕਿਉਂਕਿ ਮੈਟ ਜਿਹੜੇ ਆ ਉਹ ਗਰਮ ਨਾ ਹੋਣ। ਬਾਕੀ ਜਿੱਥੇ ਸੰਗਤ ਸੱਚਖੰਡ ਹਰਮੰਦਰ ਸਾਹਿਬ ਦੇ ਸਾਹਮਣੇ ਦਰਸ਼ਨ ਕਰਨ ਵਾਸਤੇ ਲਾਈਨਾਂ 'ਚ ਲੱਗਦੀ ਆ, ਉੱਥੇ ਵੱਡੀ ਪੱਧਰ ਤੇ ਜਿਹੜੇ ਆ ਪਾਣੀ ਵਾਲੇ ਪੱਖੇ, ਕੂਲਰ, ਉਹਦੇ ਨਾਲ ਨਾਲ ਇੱਕ ਅਸੀਂ ਪ੍ਰੋਜੈਕਟ ਵੀ ਐਰਕੀ ਕਿਸੇ ਸੰਗਤ ਵੱਲੋਂ ਤਿਆਰ ਕਰਕੇ ਲਵਾਇਆ ਗਿਆ ਵਾ ਕਿ ਉਹ ਬੜੀ ਵਧੀਆ ਕੂਲਿੰਗ ਕਰਦਾ ਵਾ, ਜਿੱਦਾਂ ਫੁਹਾਰਾ ਟਾਈਪ ਉੱਤੋਂ ਪਾਣੀ ਆਉਂਦਾ ਵਾ, ਪਰ ਉਹ ਕੱਪੜੇ ਵੀ ਨਹੀਂ ਗਿੱਲੇ ਕਰਦਾ, ਬਹੁਤ ਸੋਹਣੀ ਉਹ ਜਿਹੜੀ ਕੂਲਿੰਗ ਰੱਖਦਾ। ਇਹਦੇ ਨਾਲ ਨਾਲ ਲੰਮੇ ਸਮੇਂ ਤੋਂ ਹੁਣ ਸਾਡੇ ਸਕੂਲਾਂ ਕਾਲਜ ਜਿਹੜੇ ਆ ਸ਼੍ਰੋਮਣੀ ਕਮੇਟੀ ਦੇ ਆ, ਉਹਨਾਂ ਦੇ ਬੱਚੇ ਆ ਰਹੇ ਆ, ਬੜੀ ਵੱਡੀ ਪੱਧਰ ਤੇ ਉਹ ਵਾਂਸ ਲਾਉਂਦੇ ਆ, ਲਾਈਨਾਂ 'ਚ ਲਵਾਉਂਦੇ ਆ, ਫਿਰ ਸੰਗਤ ਨੂੰ ਬੇਨਤੀ ਕਰਦੇ ਆ ਪਿੱਛੇ ਹੋ ਕੇ ਥੋੜਾ ਚਿਰ ਬੈਠ ਜਾਓ, ਜਲ ਛਕਾਉਂਦੇ ਆ। ਅੱਜ ਉਸੇ ਤਹਿਤ ਅੱਜ ਭਾਈ ਨੰਦ ਲਾਲ ਪਬਲਿਕ ਸਕੂਲ ਤੋਂ ਬੱਚੇ ਆਏ ਆ, ਉਹ ਸੇਵਾ ਕਰ ਰਹੇ ਆ।
ਪੱਖੇ ਪੁੱਖੇ ਦੀ ਇੰਤਜ਼ਾਮ ਕਾਫੀ ਕੀਤਾ, ਜਲ ਦੀ ਛਬੀਲਾਂ ਵਗੈਰਾ, ਠੰਡੇ ਪਾਣੀ ਦੀ।
ਛਬੀਲਾਂ ਤੇ ਕੰਟੀਨਿਊ ਸੱਚਖੰਡ ਹਰਮੰਦਰ ਸਾਹਿਬ ਦੇ ਅੰਦਰ ਚਾਰ ਨੇ, ਚਾਰੇ ਕੋਨਾਂ ਦੇ ਚਾਰੇ ਹੀ ਮਿੱਠੇ ਮਿੱਠੀਆਂ ਜਿਹੜੇ ਛਬੀਲਾਂ ਵਾ। ਪਹਿਲਾਂ ਹੁਣੇ ਆ ਜਿਹੜੀ ਬਾਬਾ ਜੀ ਦੀ ਛਬੀਲ ਆ, ਬਾਬਾ ਬੁੱਢਾ ਜੀ ਵਾਲੀ, ਇੱਥੇ ਨਿੰਬੂ ਪਾਣੀ ਚੱਲਣ ਡਿਆ, ਹੁਣ ਜਿਹੜਾ ਵਾ ਮਿੱਠਾ ਜਲ ਚੱਲਣ ਡਿਆ ਵਾ।
ਅਸੀਂ ਅੱਜ ਸ਼- ਅ, ਹਰਿਮੰਦਰ ਸਾਹਿਬ ਵਿਖੇ ਸੇਵਾ ਕਰ ਰਹੇ ਹਾਂ। ਹਰਿਮੰਦਰ ਸਾਹਿਬ ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ। ਬਾਕੀ ਸਕੂਲਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਈ ਸਕੂਲਾਂ ਦੇ ਵਿੱਚ ਲੋ- ਅ, ਸਾਰੇ ਸਕੂਲਾਂ ਨੂੰ ਟੂਰ ਤੇ ਲੈ ਕੇ ਜਾਇਆ ਜਾ ਰਿਹਾ, ਕਿਤੇ ਪਹਾੜੀਆਂ ਤੇ ਲੈ ਕੇ ਜਾਇਆ ਜਾ ਰਿਹਾ, ਪਰ ਸਾਡੇ ਸਕੂਲ ਵਾਲਿਆਂ ਨੇ ਸਾਨੂੰ ਇੰਨਾ ਵਧੀਆ ਮੌਕਾ ਦਿੱਤਾ ਹੈ। ਅਸੀਂ ਅੱਜ ਇੱਥੇ ਇੰਨੇ ਵੱਡੇ ਮੌਕੇ ਤੇ ਆਏ ਹਾਂ, ਅਸੀਂ ਇੱਥੇ ਸੇਵਾ ਕਰ ਰਹੇ ਹਾਂ। ਸਾਨੂੰ ਸੇਵਾ ਕਰਨ ਦਾ ਰੱਬ ਨੇ ਮੌਕਾ ਦਿੱਤਾ ਵਾ। ਅਸੀਂ ਇੱਥੇ ਜ- ਅ, ਜਲ ਦੀ ਸੇਵਾ ਕਰ ਰਹੇ ਹਾਂ। ਜਿਹੜੇ ਲੋਕੀ ਲਾਈਨਾਂ ਦੇ ਵਿੱਚ ਇੰਨੀਆਂ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਖੜੇ ਹਨ, ਉਹਨਾਂ ਨੂੰ ਜਲ ਦੀ ਸੇਵਾ ਕਰ ਰਹੇ ਹਾਂ, ਉਹਨਾਂ ਦੀ ਪੂਰੀ ਸੇਵਾ ਕਰ ਰਹੇ ਹਾਂ। ਉਹਨਾਂ ਨੂੰ ਅ, ਸਮਝਾ ਰਹੇ ਹਾਂ ਕਿ ਹਾਂ, ਧੱਕੇ ਮ- ਨਾ ਮਾਰੋ, ਸ- ਸਹਿਜਤਾ ਨਾਲ ਮੱਥਾ ਟੇਕੋ, ਗੁਰੂ ਘਰ ਹੋ ਤੁਸੀਂ। ਤੇ ਸਾਨੂੰ ਇੰਨਾ ਵਧੀਆ ਮੌਕਾ ਮਿਲਿਆ, ਅਸੀਂ ਬਹੁਤ ਖੁਸ਼ਹਾਲੀ ਹਾਂ।
ਸੁਖਮਨਜੋਤ ਕੌਰ।
ਤੁਸੀਂ ਜੀ ਤੁਸੀਂ ਕਿੱਥੇ ਸੇਵਾ ਕਰ ਰਹੇ ਹੋ, ਕਿੰਨੀ ਗਰਮੀ ਪੈ ਰਹੀ ਹੈ ਅੰਮ੍ਰਿਤਸਰ?
ਅੱਜ ਅਸੀਂ ਹਰਿਮੰਦਰ ਸਾਹਿਬ ਵਿਖੇ ਆਏ ਹਾਂ। ਸਾਡੇ ਸਕੂਲ ਵਾਲੇ ਸਾਨੂੰ ਇੱਥੇ ਲੈ ਕੇ ਆਏ ਆ। ਅਸੀਂ ਅਨੰਦਪੁਰ ਸਾਹਿਬ ਤੋਂ ਆਏ ਆ, ਭਾਈ ਨੰਦ ਲਾਲ ਪਬਲਿਕ ਸਕੂਲ ਤੋਂ, ਤੇ ਇੱਥੇ ਬਹੁਤ ਗਰਮੀ ਪੈ ਰਹੀ ਹੈ ਤੇ ਸਾਡੇ ਸਕੂਲ ਵਾਲੇ ਇੱਥੇ ਸਾਨੂੰ ਸੇਵਾ ਕਰਨ ਲੈ ਕੇ ਆ ਰਹੇ ਆ ਤੇ ਅਸੀਂ ਜਲ ਦੀ ਸੇਵਾ ਇੱਥੇ ਕਰ ਰਹੇ ਹਾਂ ਤੇ ਬਾਕੀ ਸਕੂਲਾਂ ਦੇ ਵਿਦਿਆਰਥੀਆਂ ਨੂੰ ਇੱਥੇ ਟੂਰ ਤੇ ਲੈ ਕੇ ਜਾ ਰਹੇ ਹਨ ਤੇ ਸਾਨੂੰ ਇੱਥੇ ਹਰਿਮੰਦਰ ਸਾਹਿਬ ਵਿਖੇ ਲੈ ਕੇ ਆਏ ਹਨ।
ਕਿੰਨੀ ਕੀ ਗਰਮੀ ਹੈ ਅੰਮ੍ਰਿਤਸਰ 'ਚ?
ਸਾ- ਇੱਥੇ ਹਮਰ- ਹਰਿਮੰਦਰ ਸਾਹਿਬ 'ਚ ਤਾਂ ਬਹੁਤ ਗਰਮੀ ਹੈ, ਇਸ ਲਈ ਅਸੀਂ ਇੱਥੇ ਸੇਵਾ ਕਰਨ ਆਏ ਹਾਂ।
ਅੰਮ੍ਰਿਤਸਰ ਵਿੱਚ ਅਗਰ ਦੇਖਿਆ ਜਾਏ ਤਾਂ ਪੰਤਾਲੀ ਤੋਂ ਪੰਜਾਹ ਪੰਜਾਹ ਡਿਗਰੀ ਸੈਲਸੀਅਸ ਜਿਹੜਾ ਟੈਂਪਰੇਚਰ ਹੈ ਇਸ ਵਕਤ ਚੱਲ ਰਿਹਾ ਹੈ, ਲੇਕਿਨ ਅਸੀਂ ਜਦੋਂ ਬਾਹਰੋਂ ਆਉਂਦੇ ਹਾਂ ਇੱਥੇ ਬਹੁਤ ਜ਼ਿਆਦਾ ਇੰਨਾ ਕੁ ਵਧੀਆ ਮਹਿਸੂਸ ਹੁੰਦਾ ਹੈ, ਕਿਉਂਕਿ ਐਸਜੀਪੀਸੀ ਵੱਲੋਂ ਇੰਨੇ ਸੋਹਣੇ ਇੰਤਜ਼ਾਮ ਕੀਤ- ਉਪਰਾਲੇ ਕੀਤੇ ਗਏ ਹਨ। ਪੱਖੇ ਲੱਗੇ ਹੋਏ ਆ, ਜੋ ਪੱਥਰ ਮਾਰਬਲ ਲੱਗਾ ਹੋਇਆ ਹੈ, ਮਾਰਬਲ ਅ, ਲੱਗੇ ਹੋਏ ਹੈ ਔਰ ਅ, ਟਾਟ ਵਿਛੇ ਹੋਏ ਹੈ ਔਰ ਸਾਨੂੰ ਜੋ ਬਾਹਰ ਟੈਂਪਰੇਚਰ ਮਹਿਸੂਸ ਹੁੰਦਾ ਹੈ, ਉਹ ਇੱਥੇ ਆਣ ਕੇ ਬਿਲਕੁਲ ਨਾ ਮਾਤਰ ਮਹਿਸੂਸ ਹੁੰਦਾ ਹੈ। ਬਹੁਤ ਸੋਹਣਾ ਉਪਰਾਲਾ ਐਸਜੀਪੀਸੀ ਵੱਲੋਂ ਕੀਤਾ ਗਿਆ ਔਰ ਤੁਸੀਂ ਦੇਖ ਰਹੇ ਹੋ ਵੀ ਐਸਜੀਪੀਸੀ ਵੱਲੋਂ ਜੋ ਅ, ਮਾਨਿਤ ਸਕੂਲ ਹਨ, ਉਹਨਾਂ ਦੇ ਬੱਚੇ ਆ ਕੇ ਇੱਥੇ ਸੇਵਾ ਕਰਦੇ ਹਨ। ਬਹੁਤ ਸੋਹਣੇ ਤਰੀਕੇ ਨਾਲ ਸੇਵਾ ਨਿਭਾਈ ਜਾ ਰਹੀ ਹੈ। ਵਾਹਿਗੁਰੂ ਜੀ, ਬਹੁਤ ਸੋਹਣੀ ਤੁਸੀਂ ਦੇਖ ਰਹੇ ਹੋ। ਅ, ਤੁਸੀਂ ਇੱਧਰ ਕੈਮਰੇ ਦਾ ਵੀ ਫੋਕਸ ਕਰ ਸਕਦੇ ਹੋ। ਦੇਖੋ ਕਿੰਨੇ ਸੋਹਣੇ ਕਿੰਨੇ ਸੋਹਣੇ ਮਤਲਬ ਤਰੀਕੇ ਨਾਲ ਇੱਥੇ ਅ, ਪੱਖਿਆਂ ਦਾ ਇੰਤਜ਼ਾਮ ਹੈ। ਬਹੁਤ ਵਧੀਆ ਤਰੀਕੇ ਨਾਲ ਮਤਲਬ ਵੀ ਇੱਥੇ ਜੋ ਹੈ ਇੰਤਜ਼ਾਮ ਐਸਜੀਪੀਸੀ ਵੱਲੋਂ ਕੀਤੇ ਗਏ ਹਨ।